ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਚਾਰ ਨਗ ਆ ਜੀ, ਜਿਨ੍ਹਾਂ 'ਚ ਦੋ ਸੂਏ ਸਵਾਏ ਆ ਤੇ ਦੋ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਜਸਕਰਨ ਸਿੰਘ ਆ, ਜ਼ਿਲ੍ਹਾ ਆਪਾਂ ਨੂੰ ਮੋਗਾ ਪੈਂਦਾ, ਪਿੰਡ ਫਤਿਹਗੜ੍ਹ ਕੋਰੋਟਾਣਾ।
ਠੀਕ ਹੈ ਵੀਰੇ, ਚਾਰ ਨਗ ਆ ਜੀ ਅੱਜ।
ਚਾਰ ਨਗ ਆ ਭਰਾ।
ਠੀਕ ਹੈ ਬਾਈ, ਇੱਥੋਂ ਸ਼ੁਰੂ ਕਰਦੇ ਆ।
ਹਾਂ, ਸੂਆ ਵੀਰੇ ਆਪਾਂ ਦੂਜਾ ਮੰਨ ਕੇ ਲਈ ਆ, ਹੈ ਵੀ ਦੂਜਾ ਹੀ ਆ।
ਸੂਆ ਕਿੰਨਵਾਂ ਜੀ? ਠੀਕ ਹੈ ਜੀ, ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ ਹਫ਼ਤਾ ਕੁ ਲੈ ਜੂ ਯਾਰ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਸੇਵਾ ਦਾ ਆਪਾਂ ਦਾ ਆਪਾਂ ਪੰਦਰਾਂ ਕਿਲੋ ਦੁੱਧ ਮੰਨ ਕੇ ਲਈ ਆ ਇਹ।
ਠੀਕ ਆ, ਅਗਲਾ ਜਿੰਨਾ ਮਰਜ਼ੀ ਚੋਲੇ।
ਹਾਂ, ਅਗਲਾ ਜਿੰਨਾ ਮਰਜ਼ੀ ਹੋਵੇ।
ਥਣਾਂ ਦੀ ਡਨ ਆ,
ਤਲਾਂ ਦੀ ਭਰਾ ਹੱਥ ਵੀ ਨਾ ਲਾਵੇ ਯਾਰ ਕੋਈ।
ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਠੰਡੀ ਸੀਲ ਪੂਰੀ ਆ ਯਾਰ ਭਰਾ। ਯਾਰ ਮੈਂ ਨਾ ਕੋਈ ਐਂ ਲੈ ਜੇ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਤੋਰ ਕੇ ਵਿਖਾ ਦਿੰਨੇ ਭਰਾ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂੰਦੀ ਹੈ ਜੀ, ਸਮਾਂ ਲਗਭਗ ਹਫ਼ਤੇ ਦੇ ਆਸ-ਪਾਸ ਲੈ ਜੂਗੀ। ਆਪਾਂ ਬਾਈ ਕਹਿੰਦਾ ਪੰਦਰਾਂ ਮੰਨ ਕੇ ਲਈਏ, ਤੁਸੀਂ ਆਪਦੀ ਸਮਝ ਨਾਲ ਲੈ ਲਿਓ ਕਿਉਂਕਿ ਪੈਸੇ ਲਾਉਣੇ ਆ ਵੀਰੇ। ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ।
ਜਮਾ ਓਕੇ ਆ ਬਈ ਜਮਾ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂ,
ਬਾਕੀ ਗਰਮੀਆਂ ਦਾ ਤੋਹਫਾ ਅੰਗ ਕ੍ਰੋਸ ਆ ਜਾਂਦਾ ਜੀ, ਫੈਟ ਆਊ ਚੰਗੀ, ਦੁੱਧ ਸੰਘਣਾ ਆਊ।
ਭਾਵੇਂ ਧੁੱਪੇ ਬੰਨੀ ਰੱਖਿਓ ਯਾਰ ਬਾਈ ਇਹ ਹੁੰਦਾ।
ਠੀਕ ਹੈ ਜੀ, ਤੇ ਛੋਟਾ ਜਿਹਾ ਭਾਅ ਜਮਾ ਲੈਣ ਦੇਣ ਜੀ ਵਾਲਾ ਜੀ।
ਹਾਂ, ਜਮਾ ਵੀਰੇ ਛੋੜ ਵਾਲਾ ਭਾਈ ਹੋਣਾ, ਮੁੱਲ ਭਾਵੇਂ ਇਹਦਾ ਤੀਹ ਹਜ਼ਾਰ ਕਰਾ ਲਓ, ਆਪਾਂ ਵੀਰੇ ਛੱਬੀ ਹਜ਼ਾਰ ਦਾ ਕੱਲਾ ਦੇਣਾ ਹੀ ਹੈ ਜਮਾ ਭਰਾ।
ਠੀਕ ਹੈ ਜੀ, ਆਫਰ ਹੀ ਹੈ ਜੀ। ਛੱਬੀ ਹਜ਼ਾਰ ਬਾਈ ਕਹਿੰਦਾ ਆ ਦੇਣੀ ਆ, ਬਾਕੀ ਵਿੱਚੋਂ।
ਕੱਲੀ ਛੋੜ ਵਾਲਾ ਮੁੱਲ ਹੀ ਆ ਵੀਰੇ।
ਠੀਕ ਹੈ ਜੀ।
ਹਾਂ,
ਦੋ ਨੰਬਰ ਵੀਰੇ, ਸੂਆ ਕਿੰਨਾ ਜੀ?
ਸੂਆ ਵੀਰੇ ਪਿਓਰ ਦੂਜਾ ਸੂਈ ਆ ਵੀਰੇ ਵੈੜ।
ਕਦੋਂ ਸੂਈ ਹੈ ਜੀ?
ਸੂਈ ਨੂੰ ਆਪਾਂ ਵੀਰੇ ਦੋ ਮਹੀਨੇ ਮੰਨ ਕੇ ਲਈ ਆ, ਜਿੰਨਾ ਮਰਜ਼ੀ ਮੰਨ ਲੈ।
ਜਿੰਨਾ ਮਰਜ਼ੀ ਮੰਨ ਲੈ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਵੀਰੇ ਅੱਜ ਨੈਟ ਰੈਡੀ ਚੌਦਾਂ ਕਿਲੋ ਦੁੱਧ ਤਿਆਰ ਆ, ਆਪ ਤੇ ਫਿਰ ਜਮਾ ਓਕੇ ਆ
ਥਣਾਂ ਦੀ ਡਨ ਆ ਜੀ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ।
ਯਾਰ। ਦੁੱਧ ਆਪਣਾ ਇੱਥੇ ਛੱਡ, ਜਿੰਨੇ ਮਰਜ਼ੀ ਚੋਈ ਜਾਵੇ ਬਾਈ।
ਠੀਕ ਹੈ ਜੀ, ਠੰਡੀ ਸੀਲ ਹੈ ਜੀ ਪੂਰੀ।
ਹਾਂ ਜਮਾ ਬਾਈ, ਤੋਰ ਕੇ ਵਿਖਾ ਦਿੰਦੇ ਭਰਾ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂਈ ਹੈ ਜੀ। ਆਪਾਂ ਬਾਈ ਦੱਸਦਾ ਕਿ ਦੋ ਮਹੀਨੇ ਮੰਨ ਕੇ ਲਈ ਹੈ, ਤੁਸੀਂ ਜਿੰਨਾ ਸਮਾਂ ਮਰਜ਼ੀ ਮੰਨ ਲਿਓ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਉਹ ਚੌਦਾਂ ਕਿੱਲੋ ਆ, ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੀ ਵੀਰੇ ਡਨ ਆ ਜੀ।
ਜਮਾ ਬਾਈ, ਕੋਈ ਹੱਥ ਵੀ ਨਾ ਲਾਵੇ ਯਾਰ ਬਾਈ।
ਠੀਕ ਹੈ ਜੀ, ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਆ।
ਆਪਾਂ ਖੋਟ ਪਸ਼ੂ ਬਈ ਆਪਾਂ ਆਪ ਹੀ ਲਈਦਾ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਜੀ?
ਹਾਂ, ਇਹਦੀ ਵੀਰੇ ਡਿਮਾਂਡ ਲੈਣ ਦੇਣੀ ਚਾਲੀ ਹਜ਼ਾਰ ਰੁਪਿਆ ਬਈ।
ਠੀਕ ਹੈ, ਚਾਲੀ ਹਜ਼ਾਰ ਰੁਪਇਆ ਹੋ ਜੂ ਲੈਸ ਜੀ,
ਹਾਂ ਨਹੀਂ ਬਈ ਯਾਰ, ਲੈਣ ਦੇਣੀ ਆ।
ਲੈਣ ਦੇਣੀ ਹੈ ਜੀ।
ਹਾਂ,
ਚਾਲੀ ਹਜ਼ਾਰ ਚ ਥੋੜਾ ਘਣਾ ਮਾਣ ਤਾਣ ਹੋ ਜੂ, ਤੇ ਪਰ ਦੁੱਧ ਆਪਦਾ ਚੌਦਾਂ ਕਿਲੋ ਜੋਖ ਕੇ ਲੈ ਜੇ।
ਮਾਨਤਾਨ ਹੋ ਜਾਊਗਾ।
ਅੱਗੇ ਵੀਰੇ ਤਿੰਨ ਨੰਬਰ ਦਾ ਸੂਆ ਕਿੰਨਵਾਂ ਜੀ?
ਹਾਂ, ਇਹ ਵੀਰੇ ਦੂਜਾ ਸੂਆ ਹੀ ਆ, ਵੈੜਾਂ ਕੀ ਇਹ ਆ।
ਠੀਕ ਠੀਕ ਆ, ਕਦੋਂ ਸੂਈ ਹੈ ਜੀ ਇਹ?
ਉਹ ਬੱਚਾ ਬੈਠਾ ਭਰਾ ਇਹਦਾ।
ਜਿੰਨਾ ਸਮਾਂ ਮਰਜ਼ੀ ਮੰਨ ਲੈ, ਹੋ ਗਏ ਹੋਣਗੇ ਵੀਹ ਕੁ ਦਿਨ ਦੇ ਆਸ-ਪਾਸ।
ਹਾਂ, ਹੋ ਗਏ ਹੋਣੇ ਬਈ ਯਾਰ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਅੱਜ ਨੈਟ ਰੈਡੀ ਪੰਦਰਾਂ ਕਿਲੋ ਆ ਜੋ ਓਕੇ ਯਾਰ ਬਈ।
ਜੋਖ ਕੇ ਦੇ ਦਾਂਗੇ ਜੀ। ਥਣਾਂ ਦੀ ਡਨ ਆ ਜੀ, ਠੰਡੀ ਸੀਲ ਆ ਜੀ।
ਜਮਾ ਭਰਾ। ਹਾਂ ਬਈ, ਤੋਰ ਕੇ ਵਿਖਾ ਦੇਣੇ।
ਤੋਰ ਕੇ ਦਿਖਾ ਦੇ ਵੀਰੇ। ਸੂਆ ਦੂਜਾ ਸੂਈ ਆ ਜੀ, ਬੱਚਾ ਮਗਰ ਬੱਚਾ, ਬੱਚਾ ਉਹ ਬੈਠਾ, ਚਾਹੇ ਵੀਹ ਮੰਨ ਲਓ, ਚਾਹੇ ਪੱਚੀ ਤੇ ਚਾਹੇ ਮੰਨ ਲਓ ਮਹੀਨਾ। ਨੈਟ ਜਿਹੜਾ ਦੁੱਧ, ਠੀਕ ਆ ਜੀ, ਨੈਟ ਦੁੱਧ ਜਿਹੜਾ ਤਿਆਰ ਹੋਊਗਾ ਉਹ ਪੰਦਰਾਂ ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ।
ਇਹ ਅਗਲੇ ਨੇ ਆਪਦੀ ਸਮਝ ਨਾ ਲੈਣੀ ਬਈ ਯਾਰ। ਹਾਂ ਹਾਂ, ਪੰਦਰਾਂ ਕਿਲੋ ਬਈ। ਹਾਂ,
ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਕੱਦ ਕਾਠ ਵੀ ਚੰਗਾ ਆ ਜਾਂਦਾ, ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਵੀਰੇ ਪੰਤਾਲੀ ਹਜ਼ਾਰ ਰੁਪਇਆ।
ਹੋਜੂ ਮਾਨਤਾਨ ਜੀ?
ਹਾਂ ਬਈ ਹਾਂ।
ਠੀਕ ਹੈ ਜੀ। ਅੱਗੇ ਵੀਰੇ ਨਗ ਆ ਗਿਆ ਆਪਣਾ ਚਾਰ ਨੰਬਰ, ਸੂਆ ਕਿੰਨਵਾਂ ਜੀ ਇਹ?
ਇਹ ਗੱਭਣ ਆ ਬਈ। ਸੂਆ ਵੀਰੇ ਦੂਜਾ ਮੰਨੀ ਆਪਾਂ ਵੀ, ਦੂਜਾ ਮੰਨ ਕੇ ਲਈ ਆ।
ਠੀਕ ਹੈ, ਠੀਕ ਹੈ ਜੀ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਵੀਰੇ ਹਫ਼ਤੇ ਨੇੜੇ ਤੇ, ਹਫ਼ਤਾ ਟੱਪ ਹੀ ਜਾਊ ਯਾਰ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਆਪਾਂ ਅਠਾਰਾਂ ਲੀਟਰ ਉਹਨਾਂ ਪਿਛਲੇ ਸੂਏ ਦਾ ਕਿਹਾ ਵਾ, ਐਤਕੀ ਵੀਹ ਪਲੱਸ ਜਾਊ ਯਾਰ।
ਠੀਕ ਹੈ ਜੀ, ਵੀਹ ਪਲੱਸ ਜਾਊਗੀ।
ਹਾਂ, ਵੀਹ ਦਾ ਯਾਰ ਆਪਾਂ ਗਾਰੰਟੀ ਦਿੰਦੇ ਆ।
ਥਣਾਂ ਦੀ ਡਨ ਹੈ ਜੀ?
ਜਮਾ ਓਕੇ ਆ ਬਈ, ਤੋਰ ਕੇ ਵਿਖਾ ਦਿੰਦੇ।
ਤੋੜ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਆਪਾਂ ਦੂਜਾ ਮੰਨ ਕੇ ਲਈਏ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ। ਅਠਾਰਾਂ ਤੋਂ ਵੀਹ ਲੀਟਰ ਦੀ ਉਮੀਦ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਰ ਸ਼ਾਂਕ ਇਹਦੇ ਵੀ ਨਹੀਂ ਪੂਰਾ ਟੈਮਕਣੇ ਜੇ ਹਨਾ ਬਾਈ ਵੈਸੇ ਹੀ ਉਹ।
ਵੈਸੇ ਹੀ ਆ ਬਈ ਯਾਰ ਮਾੜੀ ਮੋਟੀ।
ਠੀਕ ਹੈ ਜੀ। ਬਾਕੀ ਥਣ ਚੈੱਕ ਕਰ ਸਕਦੇ ਹੋ ਜੀ।
ਹਾਂ ਹਾਂ,
ਬਾਲਟੇਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਾਲਟੇਲਾਂ ਕਰਮਾਂ ਨੇ।
ਇਹ ਵੈ ਵੈੜ ਨੇ ਵੀਰੇ ਬਣ ਕੇ ਸੂਣਾ ਇਹਨੇ।
ਠੀਕ ਆ ਵੀਰੇ,
ਆ ਲੇਵਾ ਵੇਖ ਲੈ ਕਿੱਥੇ ਪਿਆ ਇਹਦਾ, ਆ ਸਾਰਾ ਨੇ ਕੱਢ ਕੇ ਸੂਣਾ ਇਹਨੇ।
ਸਹੀ ਗੱਲ ਹੈ, ਢਿੱਲ ਢੁੱਲ ਬਹੁਤ ਆ। ਠੀਕ ਹੈ ਜੀ। ਤੇ ਇਹਦੀ ਡਿਮਾਂਡ ਜੀ?
ਹਾਂ, ਇਹਦੀ ਡਿਮਾਂਡ ਵੀਰੇ ਲੈਣ ਦੇਣ ਬਾਹਠ ਹਜ਼ਾਰ ਰੁਪਿਆ।
ਹੋ ਜੂ ਲੈਸ ਜੀ?
ਹਾਂ, ਇਹ ਲੇਵਾ ਬਹੁਤ ਕੱਢ ਜਾਣਾ ਬੈੜ ਨੇ।
ਠੀਕ ਹੈ ਜੀ। ਲੈਣ ਦੇਣ ਬਾਈ ਕਹਿੰਦਾ ਬਾਹਠ ਹਜ਼ਾਰ ਰੁਪਇਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ ਹਾਂ।
ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।